ਸੰਗਤਾਂ ਦੀਆਂ ਦੁਬਿਧਾ ਨੂੰ ਦੂਰ ਕਰਨ ਵਾਸਤੇ ਮਾਨਯੋਗ ਪੰਜ ਸਿੰਘ ਸਾਹਿਬਾਨਾਂ ਵੱਲੋਂ ਇਹ ਸਰਬਸੰਮਤੀ ਨਾਲ ਇੱਕ ਫੈਸਲਾ ਲਿਆ ਗਿਆ। ਇਹ ਜਿਹੜਾ ਰੰਗ ਆ, ਇਹ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਦੇ ਪਸਾਕੇ ਦਾ ਰੰਗ ਬਸੰਤੀ ਦਾ ਸਰਮਈ ਹੈ। ਫੈਸਲਾ ਹੋਇਆ, ਜੋ ਆਦੇਸ਼ ਹੋਇਆ, ਉਹ ਬਿਲਕੁਲ ਇਨ ਬਿਨ ਉਸ ਫੈਸਲੇ ਨੂੰ ਲਾਗੂ ਕੀਤਾ ਜਾਏਗਾ। ਬਹੁਤ ਜਲਦੀ ਇਹ ਅਸੀਂ ਕਰਾਂਗੇ ਜੀ। ਕਮੇਟੀ ਦੇ ਗੁਰਦੁਆਰਾ ਸਾਹਿਬਾਨ ਨੇ, ਉਹ ਜੋ ਸਾਡੇ ਸਿੰਘ ਸਾਹਿਬਾਨਾਂ ਦਾ ਫੈਸਲਾ, ਉਹਨਾਂ ਦੇ ਮੁਤਾਬਕ ਹੀ ਜੇ ਗੁਰਦੁਆਰਾ ਸਾਹਿਬ 'ਚ ਲੱਗੇ ਨਿਸ਼ਾਨ ਸਾਹਿਬ ਨੇ, ਉਹਨਾਂ ਦਾ ਪਸਾਕਿਆਂ ਦਾ ਰੰਗ ਬਿਲਕੁਲ ਆਦੇਸ਼ਾਂ ਮੁਤਾਬਕ ਹੀ ਹੋਵੇਗਾ ਜੀ।
ਪੰਜ ਸਿੰਘ ਸਾਹਿਬਾਨਾਂ ਵੱਲੋਂ ਇੱਕ ਫੈਸਲਾ ਜੋ ਹੈ ਸਾਹਮਣੇ ਆਇਆ, ਜਿਸ ਦੇ ਵਿੱਚ ਕਿ ਜੋ ਨਿਸ਼ਾਨ ਸਾਹਿਬ ਨੂੰ ਲੈ ਕੇ, ਜੋ ਉਹਨਾਂ ਨੂੰ ਲੈ ਕੇ ਜਿਹੜੇ ਇੱਕ ਨਵੇਂ ਹੁਕਮ ਜਿਹੜੇ ਜਾਰੀ ਕੀਤੇ ਨੇ, ਕੀ ਨੇ ਉਹ ਹੁਕਮ? ਤਾਂ ਸਾਡੇ ਨਾਲ ਜੋ ਮੈਨੇਜਰ ਸਾਹਿਬ ਮੌਜੂਦ ਹੈਗੇ ਨੇ ਸੱਚਖੰਡ Sri Harmandir Sahib ਜੀ ਤੋਂ। ਤਾਂ ਮੈਨੇਜਰ ਸਾਹਿਬ, ਕੀ ਹੁਕਮ ਆਏ ਨੇ, ਇੱਕ ਵਾਰੀ ਜ਼ਰੂਰ ਸੰਖੇਪ ਦੇ ਵਿੱਚ ਜ਼ਰੂਰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ 25 ਜੁਲਾਈ 2024 ਨੂੰ ਇੱਕ ਮਾਨਯੋਗ ਪੰਜ ਸਿੰਘ ਸਾਹਿਬਾਨਾਂ ਵੱਲੋਂ ਇੱਕ ਮੀਟਿੰਗ ਹੋਈ ਆ। ਉਸ ਮੀਟਿੰਗ ਦੇ ਵਿੱਚ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਗਿਆ, ਜੋ ਗੁਰਦੁਆਰਾ ਸਾਹਿਬ 'ਚ ਲੱਗੇ ਨਿਸ਼ਾਨ ਸਾਹਿਬ ਨੇ, ਉਹਨਾਂ ਦੇ ਪਸਾਕੇ ਦੇ ਰੰਗ ਦੀ ਜਿਹੜੀ ਸੰਗਤਾਂ ਵਿੱਚ ਬੜੀ ਦੁਬਿਧਾ ਬਣੀ ਵੀ ਸੀ, ਉਹ ਸੰਗਤਾਂ ਦੀਆਂ ਦੁਬਿਧਾ ਨੂੰ ਦੂਰ ਕਰਨ ਵਾਸਤੇ ਮਾਨਯੋਗ ਪੰਜ ਸਿੰਘ ਸਾਹਿਬਾਨਾਂ ਵੱਲੋਂ ਇਹ ਸਰਬਸੰਮਤੀ ਨਾਲ ਇੱਕ ਫੈਸਲਾ ਲਿਆ ਗਿਆ ਵੀ ਜਿਹੜੇ ਗੁਰਦੁਆਰਾ ਸਾਹਿਬ 'ਚ ਲੱਗੇ ਨਿਸ਼ਾਨ ਸਾਹਿਬ ਦੇ ਪਸਾਕੇ ਦਾ ਰੰਗ ਆ, ਅੱਗੇ ਤੋਂ ਜਿਹੜਾ ਉਹ ਰੰਗ ਆ ਸਿੱਖ ਰਹਿਤ ਮਰਿਆਦਾ ਉਹਦੇ ਮੁਤਾਬਕ ਲਗਾਇਆ ਜਾਵੇ। ਜੋ ਸਿੱਖ ਰਹਿਤ ਮਰਿਆਦਾ ਵਿੱਚ ਜਿਹੜੀ ਰੰਗ ਆ, ਇਹ ਜਿਹੜਾ ਰੰਗ ਆ, ਇਹ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਦੇ ਪਸਾਕੇ ਦਾ ਰੰਗ ਬਸੰਤੀ ਦਾ ਸਰਮਈ ਹੈ। ਸੋ ਹੁਣ ਆਉਣ ਵਾਲੇ ਦਿਨਾਂ 'ਚ ਜਿਹੜੇ ਇਹ ਮਾਨਯੋਗ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਲਿਆ ਗਿਆ, ਉਹ ਫੈਸਲੇ 'ਤੇ ਬਿਲਕੁਲ ਪਾਲਣਾ ਹੋਊਗੀ। ਮੈਂ ਸਮੂਹ ਸੰਗਤਾਂ ਨੂੰ ਵੀ ਬੇਨਤੀ ਅਪੀਲ ਕਰਦਾ, ਜੋ ਸਿੰਘ ਸਾਹਿਬਾਨਾਂ ਵੱਲੋਂ ਆਦੇਸ਼ ਕੀਤਾ ਗਿਆ, ਉਹ ਆਦੇਸ਼ਾਂ ਦੇ ਅਨੁਸਾਰ ਹੀ ਜਿਹੜੇ ਲੱਗੇ ਗੁਰਦੁਆਰਾ ਸਾਹਿਬ 'ਚ ਨਿਸ਼ਾਨ ਸਾਹਿਬ ਨੇ, ਉਹਨਾਂ ਦੇ ਮੁਤਾਬਕ ਹੀ, ਸਿੱਖ ਰਹਿਤ ਮੁਤਾਬਕ ਹੀ ਜਿਹੜੇ ਉਹ ਰੰਗ ਪਹਿਨਾਏ ਜਾਣ ਜੀ।
ਮੈਨੇਜਰ ਸਾਹਿਬ, ਖਾਸ ਤੌਰ ਦੇ ਉੱਤੇ ਕੀ ਇਹ ਕਦੋਂ ਹੁਣ ਜਿਹੜੇ ਪੋਸ਼ਾਕ ਚੇਂਜ ਕੀਤੀ ਜਾਏਗੀ? ਕਿਉਂਕਿ ਇੱਕ ਇਹ ਵੀ ਉਹਨਾਂ ਨੇ ਕਿਹਾ ਕਿ ਜੋ ਸਿਖਰ ਦੇ ਉੱਤੇ ਨਿਸ਼ਾਨ ਸਾਹਿਬ ਸਿਖਰ ਉੱਤੇ ਸਰਬ ਲੋਹੇ ਦਾ ਖੰਡਾ ਜਿਹੜਾ ਉਹ ਵੀ ਹੋਵੇ।
ਬਹੁਤ ਜਲਦੀ ਜੋ ਮਾਨਯੋਗ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਹੋਇਆ, ਜੋ ਆਦੇਸ਼ ਹੋਇਆ, ਉਹ ਬਿਲਕੁਲ ਇਨ ਬਿਨ ਉਸ ਫੈਸਲੇ ਨੂੰ ਲਾਗੂ ਕੀਤਾ ਜਾਏਗਾ। ਬਹੁਤ ਜਲਦੀ ਇਹ ਅਸੀਂ ਕਰਾਂਗੇ ਜੀ।
ਮੈਨੇਜਰ ਸਾਹਿਬ, ਇਸ ਦੇ ਨਾਲ ਨਾਲ ਕਿ ਜਿਹੜਾ ਸਰਬ ਲੋਹੇ ਦੇ ਜਿਹੜਾ ਖੰਡਾ ਸਾਹਿਬ ਵੱਲੋਂ ਵੀ ਉਹਨਾਂ ਨੇ ਕਿਹਾ ਕਿ ਖੰਡਾ ਜੋ ਉੱਪਰ ਲਗਾਇਆ ਜਾਵੇ ਸਰਬ ਲੋਹ ਦਾ ਖੰਡਾ।
ਮੈਂ ਤੁਹਾਨੂੰ ਪਹਿਲਾਂ ਕਿਹਾ, ਜੋ ਮਾਨਯੋਗ ਸਿੰਘ ਸਾਹਿਬਾਨਾਂ ਦਾ ਆਦੇਸ਼ ਆ, ਜੋ ਫੈਸਲਾ, ਬਿਲਕੁਲ ਉਸ ਫੈਸਲੇ ਮੁਤਾਬਕ ਇਨ ਬਿਨ ਲਾਗੂ ਹੋਊਗਾ ਜੀ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਜਿੰਨੇ ਗੁਰੂ ਘਰ ਨੇ, ਸਾਰੇ ਗੁਰੂ ਘਰਾਂ ਦੇ ਵਿੱਚ ਜੋ ਹੈ ਰੰਗ ਜਿਹੜਾ ਇੱਕੋ ਜਿਹਾ ਲਗਾਇਆ ਜਾਏਗਾ ਨਿਸ਼ਾਨ?
ਬਿਲਕੁਲ ਜੀ, ਬਿਲਕੁਲ। ਜਿਹੜਾ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਸਾਹਿਬਾਨ ਨੇ, ਉਹ ਜੋ ਸਾਡੇ ਸਿੰਘ ਸਾਹਿਬਾਨਾਂ ਦਾ ਫੈਸਲਾ, ਉਹਨਾਂ ਦੇ ਮੁਤਾਬਕ ਹੀ ਜੇ ਗੁਰਦੁਆਰਾ ਸਾਹਿਬ 'ਚ ਲੱਗੇ ਨਿਸ਼ਾਨ ਸਾਹਿਬ ਨੇ, ਉਹਨਾਂ ਦਾ ਪਸਾਕਿਆਂ ਦਾ ਰੰਗ ਬਿਲਕੁਲ ਆਦੇਸ਼ਾਂ ਮੁਤਾਬਕ ਹੀ ਹੋਵੇਗਾ ਜੀ।
ਜੀ, ਤਾਂ ਜੀ ਬਿਲਕੁਲ ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਅਸੀਂ ਇਸ ਵਕਤ ਮੌਜੂਦ ਹੈਗੇ ਹਾਂ ਸੱਚਖੰਡ Sri Harmandir Sahib ਜੀ ਵਿਖੇ, ਤੇ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਅੱਜ ਜੋ ਹੁਕਮ ਜੋ ਪੰਜ ਸਿੰਘ ਸਾਹਿਬਾਨਾਂ ਵੱਲੋਂ ਜੋ ਸਾਹਮਣੇ ਆਇਆ, ਤਾਂ ਉਸ ਦੇ ਅਧੀਨ ਜੇ ਆਪਾਂ ਗੱਲ ਕਰ ਲਈਏ ਕਿ ਜਿਹੜੇ ਨਿਸ਼ਾਨ ਸਾਹਿਬ ਨੇ, ਨਿਸ਼ਾਨ ਸਾਹਿਬ ਦੇ ਪੋਸ਼ਾਕਾਂ ਦੇ ਰੰਗ ਜਿਹੜੇ ਨੇ ਸੁਰਮਈ ਤੇ ਬਸੰਤੀ ਰੰਗ ਜਿਹੜਾ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜੋ ਦੋ ਰੰਗ ਨੇ, ਇਹਨਾਂ ਦੋ ਰੰਗਾਂ ਦੇ ਵਿੱਚ ਜੋ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਪੋਸ਼ਾਕ ਜਿਹੜੀ ਹੈ ਹਰ ਗੁਰੂ ਘਰ ਦੇ ਵਿੱਚ, ਹਰ ਇੱਕ ਗੁਰੂ ਘਰ ਦੇ ਵਿੱਚ ਜੋ ਇਹ ਰੰਗ ਨੇ ਨਿਸ਼ਾਨ ਸਾਹਿਬ ਦੇ, ਉਹ ਚੇਂਜ ਕੀਤੇ ਜਾਣਗੇ, ਕਿਉਂਕਿ ਜੋ ਫੈਸਲਾ ਸਿੰਘ ਸਾਹਿਬ ਵੱਲੋਂ, ਪੰਜ ਸਿੰਘ ਸਾਹਿਬਾਨਾਂ ਵੱਲੋਂ ਕੀਤਾ ਗਿਆ, ਉਸ ਦੀ ਜਿਹੜੀ ਇਣ ਬਿਨ ਪਾਲਣਾ ਜਿਹੜੀ ਆ ਉਹ ਕੀਤੀ ਜਾਣੀ ਹੈਗੀ ਆ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਸੀਂ, ਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਨਿਸ਼ਾਨ ਸਾਹਿਬ ਦੇ ਸਿਖਰ ਉੱਪਰ ਜੋ ਸਰਬ ਲੋਹੇ ਦਾ ਖੰਡਾ, ਤਾਂ ਜੋ ਕੁਛ ਜੋ ਪੰਜ ਸਿੰਘ ਸਾਹਿਬਾਨ ਵੱਲੋਂ ਹੁਕਮ ਕੀਤਾ ਗਿਆ, ਉਸ ਦੀ ਜਿਹੜੀ ਆ ਇਨ ਬਿਨ ਪਾਲਣਾ ਕਰਨ ਦੇ ਜਿਹੜੇ ਆਦੇਸ਼ ਉਹ ਦੇ ਦਿੱਤੇ ਗਏ ਆ। ਤਾਂ ਸ਼੍ਰੋਮਣੀ ਕਮੇਟੀ ਵੱਲੋਂ ਹੁਣ ਜਿੰਨੇ ਵੀ ਗੁਰੂ ਘਰ ਹੈਗੇ ਨੇ ਸ਼੍ਰੋਮਣੀ ਕਮੇਟੀ ਦੇ ਅਧੀਨ, ਤਾਂ ਉਹਨਾਂ ਗੁਰੂ ਘਰਾਂ ਦੇ ਵਿੱਚ ਹੁਣ ਬਸੰਤੀ ਤੇ ਸੁਰਮਈ ਰੰਗ ਦੇ ਜੋ ਨਿਸ਼ਾਨ ਸਾਹਿਬ ਦੇ ਪੋਸ਼ਾਕ ਆ ਉਹ ਉੱਥੇ ਕੀਤੀ ਜਾਏਗੀ। ਤਾਂ ਨਾਲ ਦੀ ਨਾਲ ਦੱਸ ਦਈਏ ਕਿ ਇਹ ਜੋ ਖਾਸ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਸੰਗਤਾਂ ਦੇ ਵਿੱਚ ਕਾਫੀ ਜ਼ਿਆਦਾ ਇਸ ਚੀਜ਼ ਨੂੰ ਲੈ ਕੇ, ਇਸ ਜੋ ਕਹਿ ਸਕਦੇ ਪੋਸ਼ਾਕ ਨੂੰ ਲੈ ਕੇ ਕਾਫੀ ਦੁਵਿਧਾ ਸੀਗੀ, ਕਿਉਂਕਿ ਸੰਗਤ ਕਈ ਵਾਰ ਕਹਿੰਦੀ ਸੀਗੀ ਕਿ ਕਿਸ ਰੰਗ ਦੀ ਜਿਹੜੀ ਪੋਸ਼ਾਕ ਹੈ ਨਿਸ਼ਾਨ ਸਾਹਿਬ ਜੀ ਨੂੰ ਉੱਥੇ ਆਪਾਂ ਲੈ ਕੇ ਆਉਣੀ ਆ। ਤਾਂ ਉਹ ਇੱਕ ਕਾਫੀ ਜ਼ਿਆਦਾ ਪਿਛਲੇ ਕਾਫੀ ਸਮੇਂ ਤੋਂ ਇਹ ਚੀਜ਼ ਨੂੰ ਲੈ ਕੇ, ਇਸ ਮੁੱਦੇ ਨੂੰ ਲੈ ਕੇ ਦੁਵਿਧਾ ਬਣੀ ਪਈ ਸੀਗੀ। ਤਾਂ ਹੁਣ ਉਹ ਦੁਵਿਧਾ ਕਿਤੇ ਨਾ ਕਿਤੇ ਦੂਰ ਹੁੰਦੀ ਜੋ ਦਿਖਾਈ ਦੇ ਰਹੀ ਆ। ਤਾਂ ਹੁਣ ਜੋ ਕਿ ਸੱਚਖੰਡ Sri Harmandir Sahib ਜੀ ਦੇ ਜੋ ਮੈਨੇਜਰ ਸਾਹਿਬ ਹੈਗੇ ਨੇ, ਭਗਵੰਤ ਸਿੰਘ ਤੰਗੇੜਾ ਜੀ ਨੇ, ਉਹਨਾਂ ਨੇ ਦੱਸਿਆ ਕਿ ਜੋ ਕਹਿ ਸਕਦੇ ਹਾਂ ਕਿ ਕਿਹਾ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਜੋ 15 ਨੰਬਰ ਪੰਨੇ ਤੇ ਨਿਸ਼ਾਨ ਸਾਹਿਬ ਬਾਰੇ ਲਿਖਿਆ ਹੈ ਕਿ ਉਹ ਸੂਰਮਈ ਅਤੇ ਬਸੰਤੀ ਰੰਗ ਦਾ ਹੋ ਕੇ ਜੋ ਕਹਿ ਸਕਦੇ ਹਾਂ ਕਿ ਜੋ ਨਿਸ਼ਾਨ ਸਾਹਿਬ ਆ ਉਹ ਸੂਰਮਈ ਤੇ ਬਸੰਤੀ ਰੰਗ ਦਾ ਜੋ ਉਹਨਾਂ ਨੂੰ ਪੋਸ਼ਾਕ, ਜੋ ਆਪਾਂ ਕਹਿ ਸਕਦੇ ਹਾਂ ਕਿ ਇਹ ਪੋਸ਼ਾਕ ਜਿਹੜੀ ਸੂਰਮਈ ਤੇ ਬਸੰਤੀ ਰੰਗ ਦੀ ਹੋਣੀ ਚਾਹੀਦੀ ਆ। ਤਾਂ ਕਿਤੇ ਨਾ ਕਿਤੇ ਅੱਜ ਇਹ ਦੁਵਿਧਾ ਵੀ ਜੋ ਸੰਗਤ ਵਿੱਚ ਹੈਗੀ ਸੀਗੀ ਉਹ ਦੂਰ ਕਰ ਦਿੱਤੀ ਗਈ ਆ। ਤਾਂ ਇਹ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕੱਲੀ ਕੱਲੀ ਅਪਡੇਟ ਜੋ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਤੇ ਬਹੁਤ ਹੀ ਜਲਦ ਹਰ ਇੱਕ ਗੁਰੂ ਘਰ ਦੇ ਵਿੱਚ ਹੁਣ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਨਿਸ਼ਾਨ ਸਾਹਿਬ ਜੀ ਦੀ ਜੋ ਪੋਸ਼ਾਕ ਆ ਉਸ ਦਾ ਰੰਗ ਜਿਹੜਾ ਚੇਂਜ ਕਰ ਦਿੱਤਾ ਜਾਏਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।